ਹਾਂ ਹਾਂ ਜੀ ਬ੍ਰਦਰ ਕੀ ਨਾਂ ਆ ਕਿਹੜੀ ਗੇਮ ਖੇਡਦੇ ਜੋ ਮੇਰਾ ਨਾਮ ਗੁਪਤਪਾਲ ਸਿੰਘ ਆ ਪਹਿਲਾਂ ਮੈਂ ਟੈਕਮਾਂਡੋ ਕੀਤੀ ਇਥੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪਟੰਡੀਗੜ੍ਹ ਦੇ ਵਿੱਚ ਸਟੇਡ ਫਿਰ ਹਰ ਮਾਲੀਗ ਮਾਲੀਗ ਆ ਨੈਸ਼ਨਲ ਹੁਣ ਕਿੱਥੇ ਖੇਡ ਕੇ ਆਏ ਲਖਨਊ ਕਿਸ ਤਰੀਕੇ ਦੀ ਜਿਹੜੀ ਮਿਹਨਤ ਕੀਤੀ ਤੁਸੀਂ ਕਿਹੜਾ ਮੈਡਲ ਜਿੱਤਿਆ ਮੇਰਾ ਮੈਡਲ ਬ੍ਰਾਊਂਜ ਆ ਕਦੋਂ ਤੋਂ ਖੇਡ ਰਹੇ ਹੋ ਕਦੋਂ ਤੋਂ ਮੈਨਿੰਗ ਕਰ ਰਹੇ ਹੋ 2023 ਤੋਂ ਜਿਹੜੀ ਮੈਂ ਹੋਇਆ ਕਈ ਤੋਂ ਹਾਂਜੀ ਕਿਦੀ ਕਿਦੀ ਮਿਹਨਤ ਐ ਇਸ ਦੇ ਵਿੱਚ ਕਿੰਨੇ ਕਿੰਨੇ ਕੋਚ ਪਰਿਵਾਰ ਦਾ ਕਿਦਾਂ ਦਾ ਸਪੋਰਟ ਹੈ ਤਾਂ ਆਪਾਂ ਦਾ ਵਧੀਆ ਸਪੋਰਟ ਹੈ ਕੋਚਾਂ ਦਾ ਕਿੰਨੀ ਖੁਸ਼ੀ ਹੋਈ ਅੱਜ ਘਰ ਕੋਲ ਬਹੁਤ ਖੁਸ਼ੀ ਹੋਣੀ ਆ ਕੀ ਹੋ ਰਹੀ ਹੈ ਹਾਂਜੀ ਸਵਾਗਤ ਕੀਤਾ ਕਿੰਨਾ ਕੁਛ ਬਹੁਤ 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 ਹਾਂਜੀ ਪਰਿਵਾਰ ਦੇ ਮੈਂਬਰਾਂ ਵੱਲੋਂ ਕਿੰਨਾ ਦਾ ਪਿਆਰ ਮਿਲਿਆ ਬਹੁਤ ਵਧੀਆ ਪਿਆਰ ਮਿਲਿਆ ਕੀ ਕਹਿਣਾ ਚਾਹੁੰਦੇ ਹੋ ਹੋਰ ਵੀ ਜਿਹੜੇ ਨੌਜਵਾਨ ਨੇ ਤੁਹਾਡੇ ਵਰਗੇ ਬੱਚੇ ਨੇ ਉਹਨਾਂ ਨੂੰ ਮੈਂ ਕਹਿੰਦਾ ਗੇਮ ਨਸ਼ੇ ਛੱਡ ਕੇ ਗੇਮ ਖੇਡੋ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਮਨੁੱਖ ਕੌਰ ਹੈ ਮੈਂ ਦੀ ਭੱਟੀ ਸਿਸਟਰ ਹਮੈਨੂੰ ਬਹੁਤ ਹੀ ਪ੍ਰਾਊਡ ਹੈ ਰਿਤੇ ਲਾਈਕ ਕਿ ਇਹਨੇ ਮਤਲਬ ਕਿ ਜੋ ਇਤੋਂ ਉਮੀਦਾਂ ਨਹੀਂ ਸੀ ਉਸ ਤੋਂ ਵੱਧ ਹੀ ਕਰਕੇ ਵਿਖਾਇਆ ਸਾਡੇ ਪਾਪਾ ਨੇ ਵੀ ਸਾਡੀ ਕੋਈ ਜਿੱਦ ਐਸੀ ਨਹੀਂ ਰੱਖ ਦਿੱਤੀ ਕਿ ਜਿਹੜੀ ਨਾਪੂਰੀ ਕੀਤੀ ਹੋਵੇ ਹੈਂਡੀਕੈਪ ਹੋਣ ਦੇ ਬਾਵਜੂਦ ਵੀ ਸਾਡੇ ਸਾਰੇ ਸੁਪਨੇ ਪੂਰੇ ਕੀਤੇ ਰੱਬ ਸਾਰਿਆਂ ਨੂੰ ਇਦਾਂ ਦੇ ਪਾਪਾ ਦੇਵੇ ਤੇ ਮੈਂ ਤੇ ਸਾਰੇ ਵੀਰਾਂ ਨੂੰ ਇਹੀ ਕਹਿਣਾ ਚਾਹਾਂਗੀ ਖੇਡੋ ਤੇ ਪੰਜਾਬ ਦਾ ਨਾਮ ਰੋਸ਼ਨ ਕਰੋ ਤੇ ਨਸ਼ੇ ਤੇ ਅੱਗ ਤੋਂ ਭਾਈ ਅਮਰਤਪਾਲ ਵਾਲੀ ਲਹਿਰ ਤੇ ਆਕ ਤੁਰੋ ਕਿੰਨੀ ਖੁਸ਼ੀ ਆ ਬ੍ਰਦਰ ਨਾਮ ਰੋਸ਼ਨ ਮੈਨੂੰ ਹਰ ਤਾਂ ਬਹੁਤ ਖੁਸ਼ੀ ਆ ਐਂਡ ਬਹੁਤ ਫੀਲ ਪ੍ਰਾਊਡ ਹਾਂ ਕਿ ਮੇਰਾ ਬ੍ਰਦਰ ਨੈਸ਼ਨਲ ਜੋ ਮੈਡਲ ਲੈ ਕੇ ਆਇਆ ਆਮ ਲਵ ਯੂ ਅਸੀ ਆਂ ਭੀ ਭੀ ਕੀ ਨਾ ਆ ਕੀ ਕਹਿਣਾ ਚਾਹੁੰਦੇ ਹੋ ਬੱਚਾ ਖੜ ਗਿਆ ਨਾ ਮਮਾ ਗਰਮ ਹੋ ਸੇ ਆਂ ਜੋ ਬੱਚਾ ਖੜ ਗਿਆ ਬਹੁਤ ਵਧੀਆ ਕਿੰਨੀ ਖੁਸ਼ੀ ਆ ਤੈਨੂੰ ਕੋਈ ਸੀ ਨਾ ਕਲੀਨਿਕ ਵਿੱਚ ਜੀ ਰਿਹਾ ਹੋਵੇ ਆਖੋ ਨਾ ਨਾ ਹੰਦ ਜਾਵਾ ਨਾ ਬਾਵਿਆਂ ਬਚੇੜ ਜਾ ਇੰਨਾ ਕੁ ਮਾਣਿਆ ਆਪਣੇ ਪੁੱਤ ਤੇ ਹੋ ਜੀ ਖੁਸ਼ੀ ਆ ਪੂਰੀ ਨਾਮ ਦਾਸਨ ਗੀਤਾ ਤੁਹਾਡਾ ਮਾਵਾ ਡਰੀ ਜੀ ਤੂੰ ਇਹ ਜੁਵਾ ਖੀਨੇ ਨਾ ਨਾ ਕੀ ਕਹਿਣਾ ਚਾਹੁੰਦੇ ਹੋਰ ਵੀ ਨੌਜਵਾਨਾਂ ਨੂੰ ਮੈਂ ਨੌਜਵਾਨਾਂ ਨੂੰ ਦੇਣਾ ਚਾਹਾਂ ਕਿੰਨੇ ਜੀ ਹਨ ਨਾ ਨਾਮ ਮਾੜਿਆ ਨਾ ਕੀ ਨਾ ਆ ਜੀ ਤੁਹਾਡਾ ਬਾਪੂ ਮਾ ਫਰਦਾ ਗੁਰਮੀਤ ਸਿੰਘ ਸ਼ਿਨਾ ਉਕੜਾ ਵਾਲਾ ਇਹ ਅੱਜ ਤੁਹਾਡਾ ਪੁੱਤਰਾ ਜਿੱਤ ਕੇ ਆ ਕਿੰਨੀ ਖੁਸ਼ੀ ਹੋ ਰਹੀ ਹੈ ਕੀ ਕਹਿਣਾ ਚਾਹੀਦਾ ਮੇਰੇ ਸਾਰੇ ਪੁੱਤਰੇ ਜਿਹੜੇ ਇਹਦੇ ਹਾਂਦੇ ਨੇ ਜਿਹੜੀਆਂ ਵੱਡੇ ਆ ਉਹ ਇਹਨਾਂ ਦੇ ਵੱਡੇ ਭਰਾ ਜਿਹੜੀਆਂ ਛੋਟੀਆਂ ਇਹਨਾਂ ਦੇ ਭੈਣਾਂ ਇਹ ਬੱਚੇ ਨੇ ਬਹੁਤ ਬਿਹਤ ਕੀਤੀ ਆ ਧੁੱਪ ਦੇ ਵਿੱਚ ਮੈਂ ਇਹਨੂੰ ਕਹਿਣਾ ਪੁੱਤ ਧੁੱਪ ਬਹੁਤ ਜਿਆਦੀ ਆਉਂਦਾ ਨਹੀਂ ਡੈਡੀ ਜੀ ਮੈਂ ਮੈਂ ਕਿਹੜਾ ਕੋਈ ਸ਼ਰਾਬ ਜਾਂ ਕੋਈ ਨਸ਼ਾ ਕਰਦਾ ਮੈਂ ਕੁਝ ਬਣ ਕੇ ਦਿਖਾਉਣਾ ਕੋਈ ਹਿੰਦੁਸਤਾਨ ਦਾ ਨਾਮ ਉੱਚਾ ਕਰਨਾ ਭਾਰਤ ਦਾ ਪੰਜਾਬ ਚ ਵੀ ਮੈਂ ਨਾਮ ਉੱਚਾ ਕਰਾਂਗਾ ਮੇਰੇ ਅਗਲੇ ਮੇਰੇ ਭਰਾ ਛੋਟੇ ਜਿਹੜੇ ਆ ਉਹ ਵੀ ਇਹਨਾਂ ਨਸ਼ਿਆਂ ਤੋਂ ਦੂਰ ਹੋ ਜਾਣਗੇ ਨਸ਼ਿਆਂ ਦਾ ਤ리아ਵ ਆਖਦਾ ਹਰ ਪਿੰਡ ਹਰ ਗਲੀ ਹਰ ਘਰ ਤੇ ਉਹ ਸਵੇ ਉਜੜਦੇ ਨੇ ਮੈਂ ਤੇ ਆਨਾ ਇਸ ਤਰ੍ਹਾਂ ਦੇ ਇਹ ਬੱਚੇ ਨੇ ਇੰਨੀ ਮਿਹਨਤ ਕੀਤੀ ਆ ਘਰ ਤਾਂ ਰਹੀ ਇਹਦੇ ਭਰਾ ਜਿਹੜੇ ਆ ਇਤਨਾ ਮਿਹਨਤ ਕਰਨ ਮਾਪਿਆਂ ਦਾ ਵੀ ਫਰਜ਼ ਬਣਦਾ ਪਾਣਾ ਦਾ ਵੀ ਫਰਜ਼ ਬਣਦਾ ਕਿ ਇਹ ਇਹੋ ਜਿਹੇ ਬੱਚੇ ਨੂੰ ਸਿਹਤ ਲੈ ਕੇ ਤੇ ਆਪਣੇ ਬੱਚੇ ਆਪਣੇ ਪਰਿਵਾਰ ਨੂੰ ਤੰਦਰੁਸਤ ਰੱਖਣਾ ਅੱਗੇ ਗੁਰੂ ਰਾਮਦਾਸ ਜੀ ਦੀ ਕਿਰਪਾ ਹੋਵੇ ਕਿ ਫੇਰ ਹੀ ਇਹ ਕੁਝ ਹੁੰਦਾ ਜਿਵੇਂ ਪਰਿਵਾਰਾਂ ਦੇ ਵਿੱਚ ਨਸ਼ੇ ਵੜ ਗਏ ਨੇ ਉਹ ਥੱਸੀਵੇ ਚੱਲਦੇ ਨੇ ਅਸੀਂ ਪੰਜਾਬ ਸਰਕਾਰ ਕੋਲ ਮੰਗ ਕਰਦੇ ਆ ਤੇ ਇਹ ਨਸ਼ੇ ਜਿਹੜੇ ਨੇ ਭਗਵੰਤ ਮਾਨ ਕੋ ਇਹ ਬੰਦ ਕੀਤੇ ਜਾਣ ਪਾਕੇ ਆਉਣ ਵਾਲੀ ਟ੍ਰਿਪ ਦੀ ਰੀਆ ਵੱਧ ਪੁੱਛ ਲੈ ਕੇ ਆਏ ਆ ਕੀ ਕਹਿਣਾ ਚਾਹੁੰਦੇ ਹੋ ਬੱਚਾ ਕਿੱਥੇ ਕਿੱਥੇ ਖੇਡਿਆ ਕਿਹੜੀ ਗੇਮ ਖੇਡਿਆ ਤੇ ਹੋਰ ਕਿਥੇ ਹੋਰ ਸਰ ਮੇਰਾ ਨਾਮ ਲਖਮੀ ਹਿਸਾ ਹੈ ਮੈਂ ਐਜ਼ ਅ ਡੀਪੀ ਮੈਨ ਲੇਟ ਕਲਾਸ ਇਨ ਅ ਸੈਲ ਸਕੂਲ ਦਾ ਪਿਛਰੇ ਔਰ ਐਜ਼ ਅ ਕੋਚ ਫਾਈ ਕਮਾਂਡੋ ਤੇ ਬੱਚਾ ਬਹੁਤ ਹੀ ਬਿੰਤਿਕ ਕ੍ਰਿਆ ਨੇ ਪਹਿਲੇ ਜਿਲ੍ਹਾ ਖੇਡਿਆ ਸੀ ਆਪਣਾ ਜੋਂ ਦੇ ਵਿੱਚ ਫੁਕੜਾ ਵਾਲਾ ਸਟੇਡੀਅਮ ਦੇ ਵਿੱਚ ਉਸ ਤੋਂ ਬਾਅਦ ਨੇ ਨੈਸ਼ਨਲ ਸਟੇਟ ਖੇਡਿਆ ਆਪਣਾ ਮੋਹਾਲੀ ਚੰਡੀਗੜ੍ਹ ਦੇ ਵਿੱਚ ਉੱਥੇ ਵੀ ਨੇ 골ਡ ਮੈਡਲ ਹਾਸਿਲ ਕੀਤਾ ਸ ਤੋਂ ਬਾਅਦ ਇਹ ਨੈਸ਼ਨਲਿਸਟ ਰੱਖਿਆ ਹੈ ਉਹ ਜਿਹੜੀ ਕੌਂਡਿੰਗ ਨੇ ਬਹੁਤ ਹੀ ਅੱਛੇ ਸਤਿਮੇਨਤ ਕਰਕੇ ਜਿਹੜਾ ਕਿ ਪੈਸ਼ਨ ਦੇ ਵਿੱਚ ਗੋਲਡ ਮੈਡਲ ਹੈ ਸਾਰੀ ਸਟੇਟ ਦੇ ਵਿੱਚ ਕਿੱਥੇ ਗੇਮ ਹੋਈ ਸੀ ਜਿਹੜੀਆਂ ਗੇਮ ਹੋਈਆਂ ਸੀ ਅੱਜ ਜਿਹੜੇ ਯੂਪੀ ਐਂਡ ਫੌਗ ਦੇ ਵਿੱਚ ਸਿਟੀ ਦੇ ਵਿੱਚ ਹੋਈਆਂ ਗੇਮਾਂ ਜਿਹੜੀਆਂ ਕਿ ਨੈਸ਼ਨਲ ਐਸੋਸੀਏਸ਼ਨ ਦੇ ਦੁਆਰਾ ਕੀਤੀਆਂ ਹੋਈਆਂ ਉਹਦੇ ਵਿੱਚ ਨੇ ਕਿ ਬਹੁਤ ਮਿਹਨਤ ਕੀਤੀ ਹੈ ਕਿ ਇੱਕ ਚੰਗਾ ਲਈ ਪਦਮ ਹਾਸਲ ਕੀਤਾ ਇਹ ਫੀਲ ਕਰਨਾ ਚਾਹੁੰਦੇ ਨੇ ਮੈਂ ਤਾਂ ਨੋਚ ਉਹਨਾਂ ਨੇ ਇਹ ਫੀਲ ਕਰਨਾ ਚਾਹੁੰਦਾ ਤੇ ਉਹ ਸਾਰੇ ਹੀ ਗੇਮਲ ਧਿਆਨ ਨਸ਼ਿਆਂ ਨੂੰ ਛੱਡ ਕੇ ਗੇਮਲ ਧਿਆਨ ਦੇਣ ਮਾਪਿਓ ਦਾ ਆਪਣੇ ਪੰਜਾਬ ਦਾ ਔਰ ਇੰਡੀਆ ਦਾ ਨਾਰੋ ਸ਼ੁਕਰੀਆ ਥੈਂਕ ਯੂ ਇਸ ਸਬੰਧੀ ਤੁਸੀਂ ਜਿਸ ਤਰ੍ਹਾਂ ਜਿਹੜੇ ਪੜ੍ਹਾਈ ਬਣ ਜਾਂਦੇ ਨੇ ਸਰਕਾਰਾ ਉਹਨਾਂ ਨੂੰ ਲੋਨ ਕਰੀਆਂ ਵੀ ਦਿੰਦੀਆਂ ਨੇ ਫੌਦੀ ਮਿਆਕ ਕਰ ਲਿਆ ਜਦੋਂ ਇਸ ਟਾਈਮ ਤੁਸੀਂ ਪਨੀਰੀ ਤਿਆਰ ਕਰਦੇ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਜੇ ਕਿ ਜਦੋਂ ਬੱਚਿਆਂ ਨੂੰ ਤਿਆਰ ਕਰਨਾ ਪਲੇਅਰਾਂ ਨੂੰ ਉਹਦੇ ਵਿੱਚ ਸਰਕਾਰ ਦੀ ਕਿੰਨੀ ਸਪੋਰਟ ਚਾਹੀਦੀ ਜਾਂ ਕੋਈ ਸਰਕਾਰ ਪੱਖੋਂ ਮਦਦ ਕੀਤੀ ਜਾਵੇ ਉਹਦੇ ਵਿੱਚ ਦੇਖੋ ਹਰ ਪੱਖ ਕੋਈ ਇਹ ਨਹੀਂ ਹੁੰਦਾ ਕਿ ਹਰ ਪੱਖ ਅਮੀਰੀ ਹੁੰਦਾ ਬੱਚਿਆਂ ਦਾ ਕਿ ਗ੍ਰੀ ਵੀ ਹੁੰਦਾ ਕਰੋ ਇਸ ਵੇਲੇ ਕਿਸੇ ਨੂੰ ਕਿਹਾ ਟਾਈਮ ਨਹੀਂ ਮਿਲਦੀ ਆ ਚੈਨ ਨਹੀਂ ਮਿਲਦੀ ਆ ਮਾਤਾ ਸਰਕਾਰ ਨੂੰ ਇਹ ਵੀਲ ਕਰਨਾ ਚਾਹੁੰਦਾ ਹੈ ਕਿ ਛੋਟੇ ਵਰਗ ਦੇ ਚਾਹੇ ਮੀਡੀਅਮ ਆ ਚਾਹੇ ਕਿਸ ਤਰ੍ਹਾਂ ਆ ਉਹਨਾਂ ਦੀ ਫੁੱਲ ਸਪੋਰਟ ਕਰਨ ਜਿਹੜੀ ਸਪੋਰਟਸ ਵਿੱਚ ਤਾਂ ਕਿ ਉਹ ਕੇ ਵਤੀ ਆਪਣਾ ਜਿਹੜਾ ਹੈ ਕਿ ਇੰਡੀਆ ਦਾ ਔਰ ਆਪਣੀ ਸਟੇਟਾਂ ਦਾ ਨਾਮ ਜਿਹੜਾ ਔਰੋਸ਼ਨ ਕਰ ਸਕੋ ਮੇਰਾ ਨਾਮ ਨੇ ਸ਼ਮਿਤ ਕਾਰਾ ਮੈਂ ਉਹਨਾਂ ਦੇ ਟ੍ਰੇਨਰ ਆ ਮੈਂ ਇਹਨਾਂ ਨੂੰ ਉੱਥੇ ਟਿਕੜਾਂ ਵਾਲੇ ਸਕੂਲ ਟ੍ਰੇਨਿੰਗ ਕਰਾਉਣੀ ਆ ਪਹਿਲਾਂ ਅਸੀਂ ਡਿਸਟ੍ਰਿਕਟ ਆਪਣੇ ਕੁਕੜਾ ਵਾਲਾ ਸਟੇਡੀਅਮ ਕਰਾਈ ਸੀ ਜਿੱਥੇ ਆਪਾਂ ਸਟੇਟ ਖੇਡਣ ਗਏ ਚੰਡੀਗੜ੍ਹ ਜਿਹਦੇ ਵਿੱਚ ਇਹਦਾ 골ਡ ਮੈਡਲ ਆਇਆ ਫਿਰ ਇਹਦੀ ਸਿਲੈਕਸ਼ਨ ਨੈਸ਼ਨਲਲੀ ਹੋਈ ਜਿੱਤੇ ਆਪਾਂ ਲਖਨਊ ਬਾਬੂ ਕੇਡਿਸਿੰਗਮ ਬਾਬੂ ਕੇਡਿਸਿੰਗ ਸਟੇਡੀਅਮ ਖੇਡਣ ਗਏ ਉੱਥੇ ਆਪਣੇ ਇੰਡੀਆ ਦੀਆਂ ਸਾਰੀਆਂ ਸਟੇਟਸ ਮੌਜੂਦ ਸੀ ਜਿਹਦੇ ਵਿੱਚ ਇਹਨੇ ਆਪਣੇ ਪੰਜਾਬ ਸਟੇਟ ਦਾ ਨਾਮ ਰੋਸ਼ਨ ਕੀਤਾ ਤੀਜਾ ਮੈਡਲ ਲੈ ਕੇ ਤੋਂ ਮੈਂ ਇਹੀ ਕਹਿਣਾ ਚਾਹੁੰਦੀ ਆ ਕਿ ਸਾਰੇ ਬੱਚੇ ਮਿਹਨਤ ਕਰਾਉਂ ਮਸ਼ਵਾ वगैरह ਨੂੰ ਛੱਡ ਕੇ ਆਪਣੀ ਗੇਮਾਂ ਵੱਲ ਧਿਆਨ ਦਿਓ ਕੜਾਈ ਵੱਲ ਧਿਆਨ ਦਿਓ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰੋ ਆਪਣੀ ਪਰਿਵਾਰੀ ਦਾ ਨਾਮ ਰੋਸ਼ਨ ਕਰੋ ਤੇ ਜਿੰਨਾ ਵੀ ਸਰਕਾਰਾਂ ਨੂੰ ਇਹਨਾਂ ਬੱਚਿਆਂ ਦੀ ਮਦਦ ਕਰਨੀ ਚਾਹੀਦੀ ਹੈ ਇਹਨਾਂ ਦੀਆਂ ਫੀਸਾਂ ਮਾਫ ਕਰਨੀਆਂ ਚਾਹੀਦੀਆਂ ਜਿਹੜੇ ਬੱਚਿਆਂ ਨੇ ਇਦਾਂ ਮੈਡਲ ਆਉਂਦੇ ਆ ਉਹਨਾਂ ਦੀ ਮਤਲਬ ਪੈਸੇ ਵੱਲ ਵੀ ਮਦਦ ਕਰਨੀ ਚਾਹੀਦੀ ਆ ਉਹਨਾਂ ਦੇ ਕਾਲਜ ਦੀਆਂ ਫੀਸਾਂ ਮਾਫ ਕਰਨ ਜਿਹੜੇ ਬੱਚੇ ਦਾ ਆਪਣੀ ਸਟੇਟ ਦਾ ਆਪਣੇ ਇੰਡੀਆ ਦਾ ਨਾਮ ਰੋਸ਼ਨ ਕਰਦੇ ਨੇ ਕਿੰਨਾ ਔਖਾ ਹੁੰਦਾ ਬੱਚਿਆਂ ਨੂੰ ਟ੍ਰੇਨ ਕਰਨਾ ਵੀ ਕਾਫੀ ਟਫ ਕੰਮ ਹੈ ਹਾਂਜੀ ਬਹੁਤ ਔਖਾ ਹੁੰਦਾ ਬੱਚਿਆਂ ਨੂੰ ਟ੍ਰੇਨ ਕਰਨਾ ਦੇਖੋ ਸਾਡਾ ਤਾਂ ਕੰਮ ਆ ਸਿਖਾਉਣਾ ਬਾਕੀ ਇਹਨਾਂ ਦੀ ਵੀ ਮਿਹਨਤ ਲੱਗਦੀ ਆ ਸਾਡੀ ਵੀ ਮਿਹਨਤ ਲੱਗਦੀ ਜੇ ਆਪਾਂ ਇੰਨੀ ਮਿਹਨਤਾਂ ਕਰਕੇ ਅੱਗੇ ਜਾਂਦੇ ਆ ਤੇ ਜੇ ਬੱਚੋ ਕਈ ਬੱਚੇ ਹੁੰਦੇ ਜਿਹੜੇ ਪੈਸੇ ਪੱਖੋਂ ਰਹਿ ਜਾਂਦੇ ਆ ਹੁਣ ਸਾਡੀ ਨੈਸ਼ਨਲ ਲਈ ਸਾਡੇ ਤੋਂ ਪੰਜਾਬ ਸਟੇਟ ਚ ਕਿੰਨੀਆਂ ਕੁੜੀਆਂ ਦੀ ਸਿਲੈਕਸ਼ਨ ਹੋਈ ਸੀ ਜਿਹੜੀ ਕਿ ਗਰੀਬ ਗਰੀਬ ਘਰੋਂ ਸਿਖਿਆ ਫਰੋ ਨਹੀਂ ਗਈਆਂ ਮੈਂ ਇਹ ਕਹਿਣਾ ਚਾਹੁੰਦੀ ਆ ਕਿ ਜਿਹੜੇ ਬੱਚੇ ਇਦਾਂ ਦੇ ਆ ਉਹਨਾਂ ਵਾਸਤੇ ਸਰਕਾਰ ਨੂੰ ਪੈਸੇ ਦੇਣੇ ਚਾਹੀਦੇ ਜਿਹੜੇ ਕਿ ਟੂਰਨਾਮੈਂਟ ਖੇਡ ਸਕਣ ਅੱਗੇ ਵੱਧ ਸਕਣ ਬਸ